ਇਹ ਮੇਰਾ ਨਾਮ ਭੁਪਿੰਦਰ ਸਿੰਘ ਜੇ ਆ, ਮੇਰਾ ਬੱਚਾ ਜੇ ਮੈਰੀਗੋਲਡ ਸਕੂਲੇ ਪੜਦਾ ਵਾ। ਉਹਦੇ ਪ੍ਰਿੰਸੀਪਲ ਨੇ ਹਰਮਿੰਦਰ ਸੰਧੂ ਨੇ ਆਮੇ ਤੇ ਡਰਾਈਵਰਾਂ ਨੇ ਰਲ ਕੇ, 6-7 ਡਰਾਈਵਰਾਂ ਨੇ ਬੱਚੇ ਨੂੰ ਫੜਿਆ ਵਾ ਤੇ ਪ੍ਰਿੰਸੀਪਲ ਨੇ ਕੁੱਟਿਆ। ਆ ਵੇਖੋ ਉਹਦਾ ਕੀ ਹਾਲ ਬਣਾਇਆ ਵਾ। ਆ ਕੁੱਟ-ਕੁੱਟ ਕੇ ਪੂਰਾ ਨੀਲਾ ਕੀਤਾ ਪਿਆ ਵਾ। ਢਿੱਡ 'ਚ ਲੱਤਾਂ ਮਾਰੀਆਂ, ਨਲਾਂ 'ਚ ਲੱਤ ਵੱਜੀ ਆ। ਬੱਚੇ ਦੇ ਪਿਸ਼ਾਬ ਨਹੀਂ ਉਤਰਨ ਡਿਆ। ਬੱਚਾ ਪਿਸ਼ਾਬ ਕਰਨ ਜਾਂਦਾ ਤੇ ਚੀਕਾਂ ਮਾਰਦਾ, ਜ਼ੋਰ-ਜ਼ੋਰ ਨਾਲ ਰੋਂਦਾ ਵਾ ਕਿ ਮੇਰੇ ਪਿਸ਼ਾਬ ਨਹੀਂ ਉਤਰਦਾ, ਪੀੜ ਹੁੰਦੀ ਆ। ਤੇ ਬਾਕੀ ਆ ਅੱਖ ਸੁੱਜੀ ਪਈ ਆ ਤੇ ਆਹ ਅੱਖ ਦੇ ਉੱਤੇ ਵੇਖ ਲਓ, ਆਹ ਛਾਪ ਦਾ ਨਿਸ਼ਾਨ ਪੂਰਾ ਪਿਆ ਉਹਦੀ ਦਾ। ਤੇ ਆ ਢਿੱਡ 'ਚ ਲੱਤਾਂ ਮਾਰੀਆਂ ਤੇ ਹਿੱਕ ਵੀ ਸੁੱਜੀ ਪਈ ਆ ਬੱਚੇ ਦੀ। ਬੱਚੇ ਦਾ ਬੁਰਾ ਹਾਲ ਕੀਤਾ ਪਿਆ। ਇਦਾਂ ਦੇ ਕੋਈ ਜਾਨਵਰ ਨੂੰ ਵੀ ਨਹੀਂ ਕੁੱਟਦਾ ਜਿੱਦਾਂ ਇਹਦੇ ਪ੍ਰਿੰਸੀਪਲ ਨੇ ਕੁੱਟਿਆ ਜੇ ਇਹਨੂੰ। ਤੇ ਮੈਨੂੰ ਇਹਦਾ ਇਨਸਾਫ ਚਾਹੀਦਾ ਜੇ।
ਇੰਦਰਜੀਤ ਸਿੰਘ।
ਕਿਹੜੇ ਸਕੂਲੇ ਪੜ੍ਹਦੇ?
ਮੈਰੀਗੋਲਡ ਪਬਲਿਕ ਸਕੂਲ ਅਲੀਵਾਲ।
ਕੀ ਤੁਹਾਡਾ ਦੋਸ਼ ਹੈ ਕਿ ਤੁਸੀਂ ਤੁਹਾਨੂੰ ਕੁੱਟਮਾਰ ਕੀਤੀ, ਕੀ ਸੀ, ਕੀ ਗੱਲਬਾਤ ਹੋਈ ਤੁਹਾਡੀ?
ਅਸੀਂ ਤੇ ਘਰ ਨੂੰ ਆਉਂਦੇ ਹਾਂ ਪੇਪਰ ਦੇ ਕੇ ਤੇ ਬੱਸ ਦੇ ਲਾਗੋਂ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਚੜਾ ਦੇ ਲੱਗਾ ਸੀ ਬੱਸ ਤੇ। ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ, ਦੀਦਾ ਨਹੀਂ ਆ। ਤੇ ਬੱਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਕਿ ਝੂਠੀ ਝੂਠੀ ਸ਼ਿਕਾਇਤ ਲਾਈ।
ਇਹ ਸਕੂਲ ਦੀ ਬੱਸ ਸੀ?
ਹਾਂਜੀ, ਸਕੂਲ ਦੀ ਬੱਸ ਸੀ। ਸਕੂਲ ਜਾ ਕੇ ਝੂਠੀ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ, ਮੈਨੂੰ ਖਿਲਾਰਿਆ ਵਾ ਇਹਨਾਂ ਨੇ। ਅਸੀਂ ਉਹਨੂੰ ਕੁਝ ਕਿਹਾ ਨਹੀਂ, ਬਸ ਇੰਨੀ ਗੱਲ ਕਹੀ ਸੀ ਕਿ ਧਿਆਨ ਨਾਲ ਚਲਾਓ। ਤੇ ਪ੍ਰਿੰਸੀਪਲ ਸਰ ਨੇ ਸਾਨੂੰ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ, ਕੰਪਿਊਟਰ ਦਾ ਵਾਈਵਾ ਹੋਣਾ ਵਾ। ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ।
ਕਿਹੜੇ ਸਰ?
ਹਰਪਿੰਦਰਪਾਲ ਸਿੰਘ ਸੰਧੂ।
ਕਿੱਥੇ ਕਿੱਥੇ ਮਾਰਿਆ?
ਮੇਰੇ ਨਲਾਂ 'ਚ ਲੱਤਾਂ ਮਾਰੀਆਂ ਜੇ।
ਪ੍ਰਿੰਸੀਪਲ?
ਹਾਂਜੀ, ਪ੍ਰਿੰਸੀਪਲ ਨੇ ਤੇ ਨਾਲ ਡਰਾਈਵਰਾਂ ਨੇ ਫੜ ਕੇ ਕੁੱਟਿਆ ਜੇ। ਮੇਰੇ ਨਲਾਂ 'ਚ ਲੱਤਾਂ ਮਾਰੀਆਂ ਜੇ, ਮੇਰੀ ਛਾਤੀ ਤੇ ਲੱਤਾਂ ਮਾਰੀਆਂ ਵਾ ਤੇ ਮੇਰੇ ਪਿੱਛੇ ਲੱਕ ਦੇ ਵਿੱਚ ਸੋਟੀਆਂ ਮਾਰੀਆਂ ਜੇ। ਆਹ ਵੇਖੋ।
ਫਿਰ ਤੁਸੀਂ ਆ ਗਏ ਘਰ?
ਹਾਂਜੀ, ਫਿਰ ਮੈਨੂੰ ਪੇਪਰ ਦੇਣ ਘਲਾਤਾ ਤੇ ਬਾਅਦ ਚ ਮੈਂ ਘਰ ਆ ਗਿਆ।
ਪੇਪਰ ਹੋਇਆ ਕਿ ਪੇਪਰ ਨੂੰ?
ਪੇਪਰ ਕੀਤਾ ਜੀ, ਹਾਂਜੀ, ਪੇਪਰ ਹੋਇਆ।
ਇਕੱਲੇ ਤੁਸੀਂ ਕਿ ਨਾਲ ਬੱਚੇ ਸੀ?
ਨਹੀਂ, ਨਾਲ ਬੱਚੇ ਹੋਰ ਵੀ ਸੀ ਦੋ। ਪੇਪਰ ਤੋਂ ਪਹਿਲਾਂ ਕੁੱਟਮਾਰ ਕੀਤੀ ਗਈ ਜੇ, ਪੇਪਰ ਕੁੱਟ ਕੇ ਫਿਰ ਪੇਪਰ ਦੇਣ ਘਲਾਇਆ ਏ।
ਅੱਛਾ, ਇਸ ਤਰ੍ਹਾਂ ਹੈ ਕਿ ਜਿਹੜੀ ਹੈ ਮਾਰਕਟਾਈ ਦੀ ਗੱਲ ਆ, ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਆ। ਹਾਂ, ਇੱਕ ਅੱਧਾ ਬੱਚੇ ਦੇ ਥੱਪੜ ਇੱਕ ਦੋ ਲੱਗੇ ਹੋਣ ਤੇ ਮੈਂ ਉਹ ਕਹਿ ਸਕਦਾ, ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ। ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ, ਇਹਨਾਂ ਨੇ, ਸਾਡੇ ਸਕੂਲ ਦੇ ਬੱਚੇ ਸੀ ਤਿੰਨੋਂ, ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ, ਓਵਰਟੇਕ ਕਰਦੇ ਰਹੇ ਆ। ਫਿਰ ਬੱਸ ਦੇ ਡਰਾਈਵਰ ਨੂੰ ਰੋਕ ਕੇ ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਆ। ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ। ਉਸ ਤੋਂ ਬਾਅਦ ਤੋਂ ਮੈਂ ਉਹਨਾਂ ਦੇ ਜਿਹੜੇ ਕੋਈ ਨੋਨ ਸੀ, ਜਿਹੜੇ ਉਹਨਾਂ ਦੇ ਕੋਈ ਨੋਨ ਸੀ, ਮੈਂ ਉਹਨਾਂ ਨੂੰ ਫੋਨ ਤੇ ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚਾ, ਬੱਚੇ ਨੇ ਆਹ ਹਰਕਤ ਕੀਤੀ ਆ। ਪਰ 2 ਦਿਨ ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ। ਪੇਰੈਂਟਸ ਦਾ ਫਰਜ਼ ਬਣਦਾ ਸੀ ਮੇਰੇ ਤੱਕ ਆਉਂਦੇ, ਕੋਈ ਬੱਚੇ ਦੀ ਆਪਣੇ ਦੀ ਜੇ ਗਲਤੀ ਸੀ ਉਹਦੀ ਗੱਲ, ਉਹਦੀ ਗਲਤੀ ਮਨਵਾਉਂਦੇ, ਕਿਸੇ ਗੱਲ ਅਗਲੇ ਪਾਸੇ ਵਧਾਉਂਦੇ। ਪਰ ਪੇਰੈਂਟਸ ਨੇ ਬਾਵਜੂਦ ਇਸ ਤੇ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ। ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਆ ਪਹਿਲਾਂ, ਕਿਉਂਕਿ ਪਾਰੋਵਾਲ ਸੈਂਟਰ ਹੈ ਇਹਨਾਂ ਦਾ, ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਗਏ ਸੀ। ਦੋਨੋਂ ਬੱਚੇ ਇਹ ਮੰਨ ਗਏ ਕਿ ਅਸੀਂ ਗਏ ਸੀ, ਸਾਡੀ ਗਲਤੀ ਸੀ। ਦੋਨਾਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ, ਕੋਈ ਇੱਕ ਅੱਧਾ ਥੱਪੜ ਲੱਗ ਗਿਆ ਹੋਊਗਾ ਹਲਕਾ ਜਿਹਾ ਹੀ, ਕਈ ਵਾਰੀ ਆਪਾਂ ਨਾਂ ਵਾਸਤੇ ਕਰਦੇ ਹਾਂ। ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰ ਲਈ, ਮੰਨ ਲਈ ਵੀ ਠੀਕ ਆ, ਸਾਡੀ ਗਲਤੀ, ਗਏ ਸੀ। ਜਦੋਂ ਮੈਂ ਇਹਨੂੰ ਰਜਿੰਦਰ ਨੂੰ ਕਿਹਾ, ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ, ਉਲਟਾ ਮੇਰੇ ਨਾਲ ਵੀ ਇਹਨੇ ਬਦਸਲੂਕੀ ਕੀਤੀ ਉੱਥੇ। ਅੱਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਆ, ਫੇਰ ਇਹਦੇ ਕਿਤੇ ਇੱਕ ਦੋ ਵੱਜੀਆਂ ਨੇ। ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ, ਉਹ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ ਮੇਰੇ।
ਕਹਿੰਦੇ ਪਿੰਡੇ ਤੇ ਵੀ ਲਾਸ਼ਾਂ ਤੇ ਅੱਖ ਤੇ ਵੀ ਰੋੜ ਆ ਉਹਨਾਂ ਦਾ, ਤੂੰ ਕਿੱਥੇ ਤੇ ਤੌਰ ਤੇ ਤੁਹਾਡੇ ਤੇ ਦੋਸ਼ ਹੈ?
ਮਤਲਬ ਜਿੰਨਾ ਮੈਂ ਤੁਹਾਨੂੰ ਦੱਸਦਾ ਸੀ, ਜਿੰਨੀਆਂ ਇੱਕ ਦੋ ਦੀ ਗੱਲ, ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕ ਉਹਦੀ ਲਾਈ, ਮੈਂ ਇੱਕ ਦੋ ਉਹਦੇ ਹਲਕੇ ਹਲਕੇ ਲਾਏ ਆ।
ਜੀ।
ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ, ਉਹਦੇ ਅੱਖ ਤੇ ਸੱਟ ਲੱਗੀ ਆ, ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋਵਾਲ ਖਤਮ ਹੋਇਆ, ਪੇਪਰ ਤੋਂ ਜਦੋਂ ਨਿਕਲੇ ਆ, ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦਾ ਬੇਟਾ ਆ, ਉਹ ਉਹਦੇ ਨਾਲ ਕੋਈ 10-12 ਸਾਥੀ, ਇਹ ਲੜਕਾ ਜਿਹੜਾ ਰਜਿੰਦਰ ਸਿੰਘ ਹੈ, ਇਹਦੇ ਨਾਲ ਕੋਈ 5-6 ਸਾਥੀ, ਇਹਨਾਂ ਦਾ ਉੱਥੇ ਝਗੜਾ ਹੋਇਆ। ਉਹਨਾਂ ਵਿੱਚੋਂ ਇਸ ਪੱਖ ਦੇ, ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੱਗਾਂ ਲੱਥੀਆਂ। ਸੁਣਨ ਚ ਇਹ ਵੀ ਆਇਆ ਕਿ ਸ਼ਾਇਦ ਵਿਕਰਮ ਦੀ ਵੀ ਲੱਥੀ ਆ। ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ, ਕਿਉਂਕਿ ਉਹ ਜ਼ਿਆਦਾ ਸੀ, ਡਬਲ ਸੀ ਇਹਨਾਂ ਨਾਲੋਂ, ਇਹਨਾਂ ਦੀ ਕਾਫੀ ਖਿੱਚ ਹੋਈ ਆ। ਉੱਥੇ ਇਹਨਾਂ ਦੇ ਕੱਪੜੇ ਕੁੱਪੜੇ ਤੋਂ ਵੀ ਪਤਾ ਲੱਗਦਾ ਸੀ। ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ, ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵੱਜੇ ਆ ਜਾਂ ਹੋਰ ਵੀ ਉਹਨੂੰ ਵੱਜੀਆਂ ਤੇ।
ਉਹ ਹੁਣ ਬੱਚਾ ਘਰ ਜਾ ਕੇ ਜੇ ਝੂਠ ਬੋਲਦੇ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ, ਪਰ ਮੇਰੇ ਕੋਲ ਐਵੀਡੈਂਸ ਹੈ। ਪਾਰੋਵਾਲ ਪਿੰਡ ਜਿਹੜਾ ਆ, ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ, ਮੇਰੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ 'ਚ ਉਹਨੂੰ ਸੱਟਾਂ ਲੱਗੀਆਂ।
ਤੁਹਾਡਾ ਕਹਿੰਦੇ ਭਾਬੀ ਇਹ ਜਿਹੜੀਆਂ ਸੱਟਾਂ ਦਿਖਾਉਂਦੇ ਉਹ ਬਾਹਰ ਝਗੜਾ ਹੋਇਆ ਬੱਚਿਆਂ
ਉਹ ਬਾਅਦ ਝਗੜੇ 'ਚ ਲੱਗੀਆਂ।
ਤੇ ਸਕੂਲੇ ਦੀ ਕੋਈ ਬਾਤ ਨਹੀਂ?
ਨਹੀਂ, ਸਕੂਲ ਵਿੱਚ ਮੈਂ ਤੁਹਾਨੂੰ ਦੱਸ ਚੁੱਕਾ ਜੋ ਹੋਇਆ।